ਜੀ, ਅੱਜ ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਦੇ ਹਲਕੇ ਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹਦਾ ਕਾਰਨ ਇਹ ਹੈਗਾ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ, ਜਦੋਂ ਤੋਂ ਆਈ ਹੈ, ਇਹ ਆਂਗਣਵਾੜੀ ਵਰਕਰਾਂ ਨੂੰ ਜਿਹੜਾ ਮਾਣ ਭੱਤਾ ਨਹੀਂ ਦੇ ਸਕੀ, ਜਿਹੜਾ ਉਹਨਾਂ ਨੂੰ ਹਰ ਮਹੀਨੇ ਮਿਲਣਾ ਚਾਹੀਦਾ ਹੈ। ਜੇ ਸਮਾਜ ਭਲਾਈ ਬੋਰਡ ਦੇ ਵਿੱਚ ਕੰਮ ਕਰਦੀਆਂ ਵਰਕਰਾਂ, ਉਹਨਾਂ ਨੂੰ ਸੱਤ ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ। ਬਾਲ ਭਲਾਈ ਕੌਂਸਲ ਦੇ ਵਿੱਚ ਕੰਮ ਕਰਦੀਆਂ ਵਰਕਰ ਹੈ ਜਿਹੜੀ, ਉਹਨਾਂ ਨੂੰ ਇੱਕ ਸਾਲ ਹੋ ਗਿਆ ਤਨਖਾਹਾਂ ਨਹੀਂ ਮਿਲੀਆਂ। ਤੇ ਜਿਹੜੀਆਂ ਮੇਨ ਵਿਭਾਗ ਦੇ ਵਿੱਚ ਕੰਮ ਕਰਦੀਆਂ ਵਰਕਰਾਂ, ਉਹ ਵੀ ਹਰ ਵਾਰ ਧਰਨਾ ਪ੍ਰਦਰਸ਼ਨ ਕਰਨਾ ਪੈਂਦਾ ਤਾਂ ਤਨਖਾਹ ਮਿਲਦੀ ਹੈ। ਪਹਿਲਾਂ ਬੇਸਿਕ ਤਾਂ ਇਹ ਹੈਗਾ ਵੀ ਜਿਹੜਾ ਆਪਾਂ ਕਿਸੇ ਤੋਂ ਕੰਮ ਲੈਂਦੇ ਆ, ਕੋਈ ਵੀ EMPLOYEE ਹੈ, ਉਹ ਹਰ ਮਹੀਨੇ ਉਹਨੂੰ ਤਨਖਾਹ ਚਾਹੀਦੀ ਹੈ। ਇਹ ਸਰਕਾਰ ਤਨਖਾਹਾਂ ਦੇਣ ਤੋਂ ਵੀ ਅਸਮਰਥ ਹੈ ਇਸ ਵੇਲੇ। ਦੂਜੀ ਗੱਲ, ਇਹਨਾਂ ਨੇ ਆਂਗਣਵਾੜੀ ਕੇਂਦਰਾਂ ਦੇ ਬੱਚੇ ਜਿਹੜੇ ਉਹ ਸਕੂਲਾਂ ਦੇ ਵਿੱਚ ਬਿਠਾਏ ਹੋਏ ਆ, ਆਂਗਣਵਾੜੀ ਕੇਂਦਰਾਂ 'ਚ ਕੋਈ ਬੱਚਾ ਨਹੀਂ ਆ ਰਿਹਾ। ਇਹ ਕਾਂਗਰਸ ਸਰਕਾਰ ਨੇ ਬਿਠਾਏ ਸੀ, ਇਹ ਜਿਹੜੀ ਹੁਣ ਵਾਲੀ ਸਰਕਾਰ ਹੈ ਇਹਨੇ ਵੀ ਉਹ ਬੱਚੇ ਵਾਪਸ ਨਹੀਂ ਕੀਤੇ ਗਏ। ਸੋ ਇਹ ਜਿਹੜੇ ਆਹ ਇਸ਼ੂ ਹੈਗੇ ਆ, ਇਹਨਾਂ ਨੂੰ ਲੈ ਕੇ ਅਸੀਂ ਇਹਨਾਂ ਤੇ ਦਬਾਅ ਬਣਾ ਰਹੇ ਹੈਗੇ ਕਿ ਇੱਕ ਤਾਂ ਸਾਡੇ ਬੱਚੇ ਵਾਪਸ ਕਰਨ, ਆਂਗਣਵਾੜੀ ਵਰਕਰ ਨੂੰ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਦੂਜਾ ਜਿਹੜਾ ਹੈਗਾ ਵੀ ਸੀਬੀਈ ਦੇ ਵਿੱਚ ਕੰਮ ਕਰਾਉਂਦੇ ਹੈਗੇ ਆ ਕਿ ਸਮਾਰਟਫੋਨ ਦੇਣੇ ਹੁੰਦੇ ਆ ਇਹਨਾਂ ਨੇ, ਉਹ ਨਾ ਉਹ ਸਮਾਰਟਫੋਨ ਹੈ। ਸੀਬੀਈ ਦੇ ਕੰਮ ਦੀਆਂ ਜਿਹੜੀਆਂ ਕਮਿਊਨਿਟੀ ਦਾ ਪਾਰਟੀਸਪੇਸ਼ਨ ਆ, ਉਹਦੇ ਤੇ ਪੈਸੇ ਅਸੀਂ ਖਰਚ ਕਰਦੇ ਹਾਂ, ਸਾਥੋਂ ਰਿਪੋਰਟਾਂ ਲੈ ਲੈਂਦੇ, ਉਹ ਪੈਸੇ ਨਹੀਂ ਦਿੰਦੇ। ਮੋਬਾਈਲ ਨਹੀਂ, ਮੋਬਾਈਲ ਦਾ ਭੱਤਾ ਨਹੀਂ ਹੈਗਾ। ਪੋਸ਼ਣ ਟਰੈਕਰ ਤੇ ਪੋਸ਼ਣ ਮਾਹ ਮਨਾਓ, ਕੰਮ ਕਰੋ। ਬਹੁਤ ਜ਼ਿਆਦਾ ਆਂਗਣਵਾੜੀ ਵਰਕਰ ਤੇ ਇਹਨਾਂ ਨੇ ਬਰਡਨ ਬਣਾਇਆ ਹੋਇਆ। ਕਾਗਜ਼ੀ ਪੱਤਰ ਹੀ ਇਹ ਸਾਰਾ ਕੁਝ ਹਰਾ ਹਰਾ ਦਿਖਾ ਰਿਹਾ, ਅਦਰਵਾਈਜ਼ ਸਰਕਾਰ ਫੇਲ ਹੈ। ਮਾਣ ਭੱਤਾ ਦੁੱਗਣਾ ਕਰਨ ਦੀ ਗੱਲ ਤਾਂ ਬਹੁਤ ਦੂਰ ਹੈ, ਜਿਹੜਾ ਹੈਗਾ ਸੀ ਉਹੀ ਨਹੀਂ ਮਿਲ ਰਿਹਾ ਸੀ ਤਾਂ ਉਸ ਨੂੰ ਹੀ ਰੋ ਰਹੇ ਹੈਗੇ ਨਾ ਵੀ ਜਿਹੜਾ ਹੈਗਾ ਉਹ ਤਾਂ ਦੇ ਦਿਓ, ਦੁੱਗਣਾ ਉਹ ਤਾਂ ਗੱਲਾਂ ਸੀ। ਉਹ ਤਾਂ ਬਹੁਤ ਸਾਰੇ ਲੋਕਾਂ ਨੂੰ ਹੋਰ ਸੁਪਨੇ ਦਿਖਾਏ ਸੀ, ਉਹ ਇੱਕ ਸੁਪਨਾ ਆਂਗਣਵਾੜੀ ਵਰਕਰ ਨੂੰ ਵੀ ਦਿਖਾਇਆ ਸੀ। ਉਹ ਤਾਂ ਬਹੁਤ ਦੂਰ ਦੀ ਕੌਡੀ ਹੈ ਕਿ ਉਹ ਕਦੋਂ ਕਰਨਾ ਹੈ, ਕੀ ਹੋਊਗਾ, ਪਰ ਜਿਹੜਾ ਮਿਲਦਾ ਉਹ ਹੀ ਨਹੀਂ ਦੇ ਪਾ ਰਹੇ। ਤਾਂ
ਹੁਣ ਪੰਜਾਬ ਸਰਕਾਰ ਕੁਛ ਨਹੀਂ ਕਰ ਰਹੀ।
ਪੰਜਾਬ ਸਰਕਾਰ ਕੁਛ ਨਹੀਂ ਕਰ ਰਹੀ ਕਿ ਪੰਜਾਬ ਸਰਕਾਰ ਫੇਲ ਹੈ। ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਵੀ ਜਿਹੜਾ ਤੁਸੀਂ ਕਿਸੇ ਤੋਂ ਕੰਮ ਕਰਾਉਂਦੇ ਹੋ, ਉਹਦੀ ਤਨਖਾਹ ਨਹੀਂ ਦੇ ਪਾ ਰਹੇ ਹੈਗੇ ਤੁਸੀਂ, ਇਸ ਤੋਂ ਵੱਡੀ ਨਾਕਾਮੀ ਕੀ ਹੋਊਗੀ? ਗੱਲਾਂ ਬਾਤਾਂ ਇੰਨੀਆਂ, ਸੱਤਰ ਹਜ਼ਾਰ ਕਰੋੜ ਰੁਪਇਆ ਪੰਜਾਬ ਦੇ ਜਿਹੜੇ ਲੋਕਾਂ ਦੇ ਸਿਰ ਚੜ੍ਹ ਗਿਆ, EMPLOYEE ਤਨਖਾਹ ਤੋਂ ਬੈਠੇ ਆ, ਧਰਨੇ ਮੁਜ਼ਾਹਰੇ ਹੋ ਰਹੇ ਆ, ਲੋਕ ਟੈਂਕੀਆਂ ਤੇ ਚੜ੍ਹੇ ਹੋਏ ਆ। ਆਂਗਣਵਾੜੀ ਵਰਕਰਾਂ ਰੋਜ਼ ਧਰਨਿਆਂ, ਰੋਜ਼ ਧਰਨਾ, ਰੋਜ਼ ਧਰਨਾ। ਫਿਰ ਜਦੋਂ ਅਸੀਂ ਮੀਟਿੰਗਾਂ 'ਚ ਜਾਂਦੇ ਹਾਂ, ਫਿਰ ਕਹਿੰਦੇ ਆ ਕਿ ਤੁਸੀਂ ਰੋਜ਼ ਧਰਨੇ ਲਾਉਂਦੇ ਹੋ, ਤਨਖਾਹ ਲੈਣ ਵਾਸਤੇ ਧਰਨੇ ਲਾਉਣੇ ਪੈਣਗੇ ਤਾਂ ਹੋਰ ਕੀ ਕਰੂਗਾ ਬੰਦਾ?
ਅਗਲਾ ਪ੍ਰੋਗਰਾਮ ਹੁਣ ਜਥੇਬੰਦੀ ਦਾ ਕੀ ਹੈ ਜੀ?
ਅਗਲਾ ਪ੍ਰੋਗਰਾਮ ਸਾਡਾ ਇਹ ਹੈ ਵੀ ਜਿੰਨੀ ਦੇਰ ਸਾਨੂੰ ਸਾਡਾ ਹੱਕ ਨਹੀਂ ਮਿਲਦਾ, ਅਸੀਂ ਸੰਘਰਸ਼ ਜਾਰੀ ਰੱਖਾਂਗੇ।